ਸੜਕ ਸੁਰੱਖਿਆ ਫੋਰਸ ਲਈ ਜੋ ਟਾਟਾ ਹੀਲੈਕਸ ਗੱਡੀਆਂ ਖਰੀਦੀਆਂ ਸਨ, ਉਹਨਾਂ ਦੇ ਵਿੱਚ ਕਰੋੜਾਂ ਰੁਪਏ ਦੇ ਘਪਲੇ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਉਜਾਗਰ ਕੀਤਾ ਸੁਖਪਾਲ ਸਿੰਘ ਖਹਿਰਾ, ਵਿਧਾਇਕ ਨੇ ਜੋ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇਹ ਇਸ ਘਪਲੇ ਨੂੰ ਲੈ ਕੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸੰਬੰਧਿਤ ਇਸ ਮਾਮਲੇ ਨੂੰ ਲੈ ਕੇ ਡੀਜੀਪੀ ਪੰਜਾਬ ਤੇ ਕਈ ਹੋਰ ਕੇਂਦਰੀ ਏਜੰਸੀਆਂ ਨੂੰ ਚਿੱਠੀਆਂ ਲਿਖੀਆਂ ਕਿ ਇਸ ਮਾਮਲੇ ਦੀ ਜਾਂਚ ਹੋਵੇ। ਘਪਲੇ ਤੇ ਇਲਜ਼ਾਮ ਉਹਨਾਂ ਨੇ ਕਿਸ ਤਰੀਕੇ ਨਾਲ ਲਗਾਏ ਹੈ? ਉਹਨਾਂ ਨੇ ਕਿਹਾ ਕਿ ਇੱਕ ਸੌ ਚੁਤਾਲੀ ਟਾਟਾ ਹੀਲੈਕਸ ਗੱਡੀਆਂ ਖਰੀਦੀਆਂ ਗਈਆਂ ਹੈ, ਜਿਹਦੇ ਬਿੱਲ ਉਹਨਾਂ ਨੇ ਡੀਜੀਪੀ ਪੰਜਾਬ ਨੂੰ ਜੋ ਕੱਟਿਆ ਗਿਆ ਕੰਪਨੀ ਵੱਲੋਂ ਉਹ ਪੇਸ਼ ਕੀਤਾ, ਜਿਹਦੇ ਵਿੱਚ ਬਿੱਲ ਤੇ ਕੀਮਤ ਲਿਖੀ ਹੈ ਜੋ ਉਹ ਛੱਤੀ ਲੱਖ ਉਨਾਨਵੇਂ ਹਜ਼ਾਰ ਰੁਪਏ ਦੇ ਕਰੀਬ ਦੀ ਕੀਮਤ ਲਿਖੀ ਹੈ, ਛੱਤੀ ਲੱਖ ਉਨਾਨਵੇਂ ਹਜ਼ਾਰ ਰੁਪਏ। ਤੇ ਨਾਲ ਹੀ ਉਹਨਾਂ ਨੇ ਬਿੱਲ ਪੇਸ਼ ਕੀਤਾ ਇੱਕ ਕਿਸੇ ਪ੍ਰਾਈਵੇਟ ਬੰਦੇ ਦਾ, ਜਿਹਨੇ ਉਹੀ ਗੱਡੀ ਛੱਬੀ ਲੱਖ ਸੋਲਾਂ ਹਜ਼ਾਰ ਅੱਠ ਸੌ ਬਿਆਸੀ ਰੁਪਇਆਂ 'ਚ ਖਰੀਦੀ ਹੈ। ਮਤਲਬ ਜਿਹੜੀ ਗੱਡੀ ਇੱਕ ਆਮ ਬੰਦੇ ਨੇ ਨੈਗੋਸ਼ੀਏਸ਼ਨ ਕਰਕੇ, ਭਾਅ ਕਰਕੇ ਕੰਪਨੀ ਨਾਲ ਦਸ ਲੱਖ ਰੁਪਇਆ ਸਸਤੀ ਲਈ ਹੈ, ਉਹ ਗੱਡੀ ਸਰਕਾਰ ਨੇ ਦਸ ਲੱਖ ਰੁਪਇਆ ਮਹਿੰਗੀ ਲਈ ਹੈ। ਹਾਲਾਂਕਿ ਉਹ ਵਿਅਕਤੀ ਨੇ ਇੱਕ ਗੱਡੀ ਲਈ ਹੈ ਤੇ ਸਰਕਾਰ ਨੇ ਇੱਕ ਸੌ ਚੁਤਾਲੀ ਗੱਡੀਆਂ ਲਈਆਂ। ਤਾਂ ਇੱਥੇ ਸੁਖਪਾਲ ਸਿੰਘ ਖਹਿਰਾ ਨੇ ਇੱਕ ਆਰਟੀ ਐਕਟਿਵਿਸਟ ਤੋਂ ਇਹ ਜਿਹੜੀ ਜਾਣਕਾਰੀ ਸਾਹਮਣੇ ਰਖਵਾਈ, ਜਿਨ੍ਹਾਂ ਆਰਟੀ ਐਕਟਿਵਿਸਟ ਦਾ ਨਾਮ ਜਿਹੜਾ ਉਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਨ੍ਹਾਂ ਨੇ ਸਤਨਾਮ ਸਿੰਘ ਧਵਨ, ਉਹਨਾਂ ਨੇ ਮਾਮਲਾ ਉਠਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਸੜਕ ਸੁਰੱਖਿਆ ਫੋਰਸ ਦੇ ਵਿੱਚ ਘਪਲਾ ਹੋਇਆ ਹੈ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਆਮ ਆਦਮੀ ਪਾਰਟੀ ਤੇ ਸਵਾਲ ਉਠਾਏ ਹੈ ਕਾਂਗਰਸ ਪਾਰਟੀ ਦੇ ਲੀਡਰ ਨੇ। ਤਾਂ ਉਹਨਾਂ ਨੇ ਇੱਥੇ ਜਿਹੜੇ ਤੱਥ ਪੇਸ਼ ਕੀਤੇ ਹੋਏ ਹੈ ਕਿ ਤੁਸੀਂ ਆਪਣੇ ਆਲੇ ਦੁਆਲੇ ਕਿਸੇ ਵੀ ਜਾਣਕਾਰ ਨੂੰ ਪੁੱਛੋ ਕਿ ਟਾਟਾ ਹੀਲੈਕਸ ਗੱਡੀ ਟਾਟਾ ਹੀਲੈਕਸ ਗੱਡੀ ਤੇ ਮਕਸਦ ਤਾਂ ਸੀ ਕਿ ਕੰਪਨੀ ਦੀਆਂ ਗੱਡੀਆਂ ਕੁਝ ਘੱਟ ਵਿਕੀਆਂ ਸੀ, ਤਾਂ ਕਰਕੇ ਅੱਠ ਤੋਂ ਦਸ ਲੱਖ ਰੁਪਏ ਦੀ ਛੋਟ ਕੰਪਨੀ ਇਸ ਗੱਡੀ ਤੇ ਦੇ ਰਹੀ ਸੀ। ਮੈਨੂਅਲ ਜਿਹੜੀ ਹੈ ਗੇਅਰ ਵਾਲੀ ਗੱਡੀ ਹੈ, ਮੈਨੂਅਲ ਕਹਿ ਦਿੰਦੇ ਹਾਂ ਅਸੀਂ ਜਿਹਨੂੰ, ਉਹ ਗੱਡੀ ਖਰੀਦੀ ਸੀ, ਬੇਸ ਮਾਡਲ ਸੀ, ਜਿਸ ਕਰਕੇ ਇਹਦੇ ਤੇ ਅੱਠ ਤੋਂ ਦਸ ਲੱਖ ਰੁਪਏ ਦੀ ਛੋਟ ਆਮ ਮਿਲਦੀ ਸੀ। ਛੱਬੀ ਲੱਖ ਰੁਪਏ ਦੀ ਗੱਡੀ ਆਮ ਮਿਲ ਜਾਂਦੀ ਹੈ, ਪਰ ਸਰਕਾਰ ਨੇ ਛੱਤੀ ਲੱਖ ਉਨਾਨਵੇਂ ਹਜ਼ਾਰ ਰੁਪਏ ਦੀ ਗੱਡੀ ਖਰੀਦੀ ਹੈ। ਤੇ ਉਹਨਾਂ ਨੇ ਸਿੱਧੇ ਇਲਜ਼ਾਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਲਾਇਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਗ੍ਰਹਿ ਮੰਤਰੀ ਨੇ ਤੇ ਇਹ ਗੱਡੀਆਂ ਉਹਨਾਂ ਦੀ ਦੇਖ ਰੇਖ ਵਿੱਚ ਖਰੀਦੀਆਂ ਗਈਆਂ ਨੇ। ਤੇ ਉਹਨਾਂ ਨੇ ਇਲਜ਼ਾਮ ਦੇ ਵਿੱਚ ਇਹ ਗੱਲ ਕਹੀ ਹੈ ਕਿ ਲਗਭਗ ਪੰਦਰਾਂ ਤੋਂ ਲੈ ਕੇ ਇੱਕੀ ਕਰੋੜ ਰੁਪਏ ਤੱਕ ਦਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲਗਾਇਆ, ਪੰਦਰਾਂ ਤੋਂ ਇੱਕੀ ਕਰੋੜ ਰੁਪਏ ਦਾ ਇੱਕ ਘਪਲਾ ਹੈ। ਉਹਦੇ ਵਿੱਚ ਇੱਕ ਸਵਾਲ ਹੋਰ ਉੱਠਿਆ ਕਿ ਇਸੇ ਦੇ ਵਿੱਚੋਂ ਹੀ ਆ ਭਗਵੰਤ ਸਿੰਘ ਮਾਨ ਦੇ ਓ ਐਸ ਡੀ ਜਿਹੜੇ ਰਾਜਵੀਰ ਸਿੰਘ ਘੁੰਮਣ ਨੇ, ਰਾਜਵੀਰ ਸਿੰਘ ਘੁੰਮਣ ਨੂੰ ਕੰਪਨੀ ਨੇ ਦੋ ਇਨੋਵਾ ਗੱਡੀਆਂ ਵੀ ਗਿਫਟ ਕੀਤੀਆਂ। ਇਸ ਇਸ ਚੀਜ਼ ਦੇ ਵਿੱਚ ਦੋ ਇਨੋਵਾ ਬ੍ਰੈਂਡ ਨਿਊ ਗੱਡੀਆਂ ਗਿਫਟ ਕੀਤੀਆਂ। ਇੱਥੇ ਇਲਜ਼ਾਮ ਨੇ ਕਿ ਨਾ ਤਾਂ ਉਹਨਾਂ ਨੇ ਕਿਤੇ ਕੋਈ ਜ਼ਿਆਦਾ ਸਰਚ ਕੀਤੀ, ਸਿਰਫ ਇੱਕ ਏਜੰਸੀ ਨੂੰ ਵਿੱਚ ਪਾਇਆ, ਗਲੋਬਲ ਸ਼ਾਇਦ ਗਲੋਬ ਟੋਇਟਾ ਨਾਮ ਦੀ ਇੱਕ ਏਜੰਸੀ ਹੈ, ਉਹਦੇ ਰਾਹੀਂ ਇਹ ਸਾਰੀ ਗੱਡੀਆਂ ਦੀ ਖਰੀਦੋ ਫਰੋਖਤ ਕਰ ਲਈ। ਨਾ ਬਾਰਗਨਿੰਗ ਕੀਤੀ ਜਿਹੜੀ ਹੈ ਉਹ ਇਸ ਸੰਬੰਧ ਦੇ ਵਿੱਚ, ਨਾ ਕੋਈ ਜਿਹੜਾ ਕੋਈ ਬੋਲੀ ਲਵਾਈ, ਨਾ ਕੋਈ ਹੋਰ ਜਗ੍ਹਾ ਦੇ ਉੱਤੋਂ ਕੋਟੇਸ਼ਨਾਂ ਲਈਆਂ, ਸਿਰਫ ਤੇ ਸਿਰਫ ਇੱਕ ਜਗ੍ਹਾ ਦੇ ਉੱਤੋਂ ਗੱਡੀਆਂ ਖਰੀਦੀਆਂ ਤੇ ਉਹ ਗੱਡੀਆਂ ਜਿਹੜੀਆਂ ਉਹ ਲੈ ਲਈਆਂ, ਤੇ ਜਿਹਦੇ ਚੱਲਦਿਆਂ ਇੱਕ ਗੱਡੀ ਮਗਰ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਨੁਕਸਾਨ ਪੰਜਾਬ ਦੇ ਖਜ਼ਾਨੇ ਦਾ ਕੀਤਾ। ਸੁਖਪਾਲ ਸਿੰਘ ਖਹਿਰਾ ਤਾਂ ਇਹ ਵੀ ਕਹਿੰਦੇ ਆ ਕਿ ਅਸਲ ਦੇ ਵਿੱਚ ਉਹਨਾਂ ਨੇ ਕੀ ਕੀਤਾ ਕਿ ਗੱਡੀਆਂ ਜਿਹੜੀਆਂ ਉਹ ਸਸਤੇ ਭਾਅ ਦੇ ਉੱਤੇ ਲਈਆਂ, ਬਿੱਲ ਪੂਰਾ ਕਟਵਾਇਆ, ਜਿਹੜੇ ਬਾਕੀ ਦੇ ਪੈਸੇ ਆ ਉਹ ਬਾਏ ਕੈਸ਼ ਲਏ ਆ, ਜਿਹਦਾ ਕਿ ਉਹਨਾਂ ਨੇ ਘਪਲੇ ਦੇ ਇਲਜ਼ਾਮ ਲਗਾਏ ਆ। ਇਸ ਤੇ ਕਈ ਤਰੀਕੇ ਦੇ ਸਵਾਲ ਉੱਠ ਰਹੇ ਆ। ਉਹਨਾਂ ਨੇ ਇਹ ਵੀ ਕਿਹਾ ਕਿ ਡੀਜੀਪੀ ਪੰਜਾਬ ਨੂੰ ਜਾਂਚ ਕਰਨੀ ਚਾਹੀਦੀ ਹੈ, ਹਾਲਾਂਕਿ ਡੀਜੀਪੀ ਪੰਜਾਬ ਕਿਹੋ ਜਿਹੀ ਜਾਂਚ ਕਰਨਗੇ ਸਭ ਨੂੰ ਪਤਾ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਕੱਟੜ ਇਮਾਨਦਾਰੀ ਦਿਖਾਉਂਦੇ ਹੋਏ ਇਹ ਮਾਮਲਾ ਸੀਬੀਆਈ ਨੂੰ ਦੇਣਾ ਚਾਹੁੰਦਾ ਚਾਹੀਦਾ। ਇਸ ਵਿਸ਼ੇ ਤੇ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ, ਆਓ ਤੁਹਾਨੂੰ ਉਹਨਾਂ ਦੀ ਪੂਰੀ ਗੱਲਬਾਤ ਸੁਣਾਉਂਦੇ ਹਾਂ। ਅਸੀਂ ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਹੈ ਕਿ ਕਿਉਂ ਲੱਗਿਆ ਉਹਨਾਂ ਨੂੰ ਕਿ ਇਸ ਮਾਮਲੇ ਦੇ ਵਿੱਚ ਐਡਾ ਵੱਡਾ ਘਪਲਾ ਹੈ। ਸਾਡੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਜੁੜ ਚੁੱਕੇ ਨੇ, ਜਿਨ੍ਹਾਂ ਨੇ ਇਹ ਕੱਲ ਪ੍ਰੈਸ ਕਾਨਫਰੰਸ ਕਰਕੇ ਮੁੱਦਾ ਉਠਾਇਆ ਹੈ ਕਿ ਕਿਸ ਤਰੀਕੇ ਨਾਲ ਐਸਐਸਐਫ ਜੋ ਕਿ ਸੜਕ ਸੁਰੱਖਿਆ ਫੋਰਸ ਲਈ ਗੱਡੀਆਂ ਖਰੀਦੀਆਂ ਗਈਆਂ, ਉਹਨਾਂ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੈ। ਖਹਿਰਾ ਸਾਹਿਬ, ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ।
ਧੰਨਵਾਦ ਜੀ, ਸ਼ੁਕਰੀਆ।
ਖਹਿਰਾ ਸਾਹਿਬ, ਕਿਸ ਤਰੀਕੇ ਨਾਲ ਤੁਹਾਡੇ ਕੋਲੇ ਜਾਣਕਾਰੀ ਆਈ, ਕਿਸ ਤਰੀਕੇ ਦਾ ਇਹ ਘਪਲਾ ਹੈ, ਇਹ ਜਿਹੜੀਆਂ ਐਸਐਸਐਫ ਲਈ ਗੱਡੀਆਂ ਜਿਹੜੀਆਂ ਟੋਇਟਾ ਹਿਲਕਸ ਖਰੀਦੀਆਂ ਗਈਆਂ ਜੀ, ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਜੀ।
ਇੱਕ ਆਰਟੀਆਈ ਐਕਟਿਵਿਸਟ ਸੀ ਲੁਧਿਆਣੇ ਤੋਂ, ਉਹਨਾਂ ਨੇ ਮੈਨੂੰ ਪਹੁੰਚ ਕੀਤੀ ਔਰ ਉਹਨਾਂ ਨੇ ਮੈਨੂੰ ਦੋ ਬਿੱਲ ਦਿਖਾਏ। ਇੱਕ ਡੀਜੀਪੀ ਪੰਜਾਬ ਦੇ ਨਾਮ ਦੇ ਉੱਤੇ ਬਿੱਲ ਸੀਗਾ ਟੋਯੋਟਾ ਹਾਈਲੈਕਸ ਪਿਕਅਪ ਗੱਡੀ ਦਾ, ਜਿਹੜੀ ਸੜਕ ਸੁਰੱਖਿਆ ਫੋਰਸ ਨੂੰ ਦਿੱਤੀਆਂ ਗਈਆਂ ਇੱਕ ਸੌ ਚੁਤਾਲੀ ਗੱਡੀਆਂ।
ਜੀ।
ਉਸ ਬਿੱਲ ਤੇ ਕੀਮਤ ਜਿਹੜੀ, ਹਾਲਾਂਕਿ ਇਹ ਸੀਗੀ ਗੱਡੀਆਂ ਗੇਅਰ ਸ਼ਿਫਟ ਦੀਆਂ, ਉਹਦੀ ਕੀਮਤ ਜਿਹੜਾ ਡੀਜੀਪੀ ਦਾ ਬਿੱਲ ਹੈ ਅਪਰੋਕਸੀਮੇਟਲੀ ਸੈਂਤੀ ਲੱਖ ਰੁਪਇਆ ਗਵਰਨਮੈਂਟ ਨੇ ਅਦਾ ਕੀਤਾ ਇੱਕ ਗੱਡੀ ਦਾ।
ਜੀ।
ਦੂਜੇ ਨਾਲ ਹੀ ਬਿੱਲ ਉਹਨੇ ਮੈਨੂੰ ਭੇਜਿਆ ਦਿੱਤਾ, ਉਹ ਇੱਕ ਸਧਾਰਨ ਕਸਟਮਰ ਦਾ ਸੀਗਾ। ਜਦੋਂ ਉਹ ਜਾ ਕੇ ਗੱਡੀ ਦਾ ਨੈਗੋਸ਼ੀਏਟ ਕਰਦਾ, ਉਹਨੂੰ ਦਸ ਲੱਖ ਰੁਪਏ ਡਿਸਕਾਊਂਟ ਦਿੱਤਾ, ਕਿਉਂਕਿ ਇਹ ਗੱਡੀਆਂ ਜਿਹੜੀਆਂ ਸੀ ਇਹ ਬੇਸਿਕਲੀ ਵਿਕ ਨਹੀਂ ਰਹੀਆਂ ਸੀਗੀਆਂ ਗੱਡੀਆਂ ਇਸ ਟੋਯੋਟਾ ਕੰਪਨੀ ਦੀਆਂ, ਤਾਂ ਉਹ ਅੱਜ ਵੀ ਡਿਸਕਾਊਂਟ ਦੇ ਰਹੇ। ਹੁਣੇ ਮੈਂ ਟਵਿੱਟਰ ਤੇ ਇੱਕ ਵੀਡੀਓ ਸ਼ੇਅਰ ਕੀਤੀ ਇੱਕ ਆਦਮੀ ਦੀ, ਸ਼ਾਇਦ ਕਰਨਾਟਕਾ ਸਾਈਡ ਦੀ ਵੀਡੀਓ ਆ, ਉਹ ਕਹਿੰਦਾ ਮੈਨੂੰ ਤੇਰਾਂ ਲੱਖ ਰੁਪਏ ਡਿਸਕਾਊਂਟ ਦਿੱਤਾ ਟੌਪ ਮਾਡਲ ਤੇ, ਆਟੋਮੈਟਿਕ ਤੇ।
ਜੀ।
ਸੋ ਮੇਰਾ ਤਾਂ ਸਿਰਫ ਇਹ ਕਹਿਣਾ ਵਾ ਸਰਕਾਰ ਨੂੰ, ਮੈਂ ਡੀਜੀਪੀ ਨੂੰ ਕੰਪਲੇਂਟ ਕੀਤੀ ਆ, ਉਹਦੀ copy of course E D, C B I, home minister ਨੂੰ ਭੇਜੀ ਆ ਕਿ ਅਗਰ ਆਪਾਂ ਇੱਕ ਸੌ ਚੁਤਾਲੀ ਗੱਡੀਆਂ ਲਈਏ ਤੇ ਦਸ ਲੱਖ ਰੁਪਇਆ ਅਗਰ ਇੱਕ ਗੱਡੀ ਪਿੱਛੇ ਡਿਸਕਾਊਂਟ ਮਿਲਦਾ ਸੀਗਾ, ਇਹਦਾ ਮਤਲਬ ਤੁਸੀਂ ਚੌਦਾਂ ਪੰਦਰਾਂ ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦਾ ਜ਼ਾਇਆ ਕੀਤਾ ਵਾ।
ਜੀ।
ਜ਼ਾਇਆ ਨਹੀਂ ਕੀਤਾ, ਉਹ ਪੇਮੈਂਟ ਕਰ ਗਈ government by through bank account, ਸਰਕਾਰ ਦਾ ਪੈਸਾ ਚੱਲ ਗਿਆ, ਲੇਕਿਨ ਉਹਦੇ ਚੋਂ ਅਵਸ਼, ਜਿਹਨੂੰ ਅੰਗਰੇਜ਼ੀ ਚ ਕਹਿੰਦੇ ਕਿਕ ਬੈਕ ਕਮਿਸ਼ਨ ਮਿਲਿਆ ਵਾਪਸ ਕੈਸ਼ ਦੀ ਸ਼ਕਲ ਵਿੱਚ।
ਜੀ।
ਇਹ ਹੁਣ ਇੱਕ ਜਾਂਚ ਦਾ ਵਿਸ਼ਾ ਵਾ, ਔਰ ਕਿਉਂਕਿ ਭਗਵੰਤ ਮਾਨ ਹੋਮ ਮਿਨਿਸਟਰ ਵੀ ਆ, ਪੁਲਿਸ ਡਿਪਾਰਟਮੈਂਟ ਉਹਦੇ ਥੱਲੇ ਆ, ਇਹ ਸਿੱਧੀਆਂ ਐਲੀਗੇਸ਼ਨ ਉਹਨਾਂ ਦੇ ਉੱਤੇ ਲੱਗਦੀਆਂ ਜਾ ਕੇ।
ਜੀ।
ਤੇ ਜੇ ਹੁਣ ਇਹ ਪਿਛਲੇ ਚੌਵੀ ਘੰਟੇ ਤੋਂ ਤਾਂ ਕੋਈ ਬੋਲਿਆ ਨਹੀਂ ਉਹਨਾਂ ਦਾ ਕੋਈ ਕੱਟੜ ਇਮਾਨਦਾਰ ਪਾਰਟੀ ਵਿੱਚੋਂ ਕਿਸੇ ਨੇ ਆਣ ਕੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਨਾ ਡੀਜੀਪੀ ਨੇ ਸਪਸ਼ਟੀਕਰਨ ਦਿੱਤਾ।
ਜੀ।
ਹਾਲਾਂਕਿ ਮੇਰੀ ਈਮੇਲ ਤੇ ਕੰਪਲੇਂਟ ਉਹਨਾਂ ਕੋਲ ਪਹੁੰਚ ਚੁੱਕੀ ਹੈ।
ਜੀ।
ਸਰ, ਇੱਕ ਇਹ ਇੱਕ ਇੱਥੇ ਇੱਕ ਇੱਕ ਹੋਰ ਜ਼ਿਕਰ ਹੋਇਆ ਇਹਦੇ ਵਿੱਚ ਕਿ ਕੋਈ ਰਾਜਵੀਰ ਸਿੰਘ ਜੋ ਓ ਐਸ ਡੀ ਹੈ, ਉਹਨਾਂ ਨੂੰ ਕੋਈ ਵਾਪਸ ਦੋ ਇਨੋਵਾ ਗੱਡੀਆਂ, ਕੋਈ ਅਜਿਹੀ ਵੀ ਚਰਚਾ ਹੈ ਜੀ?
ਲੋਕਾਂ ਦੇ ਨਾਲ। ਹਾਂਜੀ, ਇਹ ਹਾਂ, ਇਹ ਜਿਹੜੇ ਇਹ ਜਿਹੜੀਆਂ ਜਿਹੜੇ ਬੰਦੇ ਨੇ ਮੈਨੂੰ ਇਨਫੋਰਮੇਸ਼ਨ ਪਾਸ ਕੀਤੀ, ਉਹਨੇ ਇਹ ਵੀ ਕਿਹਾ ਕਿ ਅਪਾਰਟ ਫਰੋਮ ਜਿਹੜਾ ਕਮਿਸ਼ਨ ਵਾਪਸ ਲਿਆ ਗਿਆ ਇਹਨਾਂ ਕੋਲੋਂ ਚੌਦਾਂ ਪੰਦਰਾਂ ਕਰੋੜ ਰੁਪਏ, ਜੇ ਤਾਂ ਦੇਖੋ ਗਵਰਨਮੈਂਟ ਨੈਗੋਸ਼ੀਏਟ ਕਰਦੀ ਤਾਂ ਉਹਨਾਂ ਨੂੰ ਪੰਦਰਾਂ ਲੱਖ ਰੁਪਏ ਵੀ ਗੱਡੀ ਦੇ ਡਿਸਕਾਊਂਟ ਮਿਲਣਾ ਸੀ। ਅਗਰ ਪੰਦਰਾਂ ਲੱਖ ਰੁਪਏ ਡਿਸਕਾਊਂਟ ਲੈਂਦੀ ਸਰਕਾਰ ਤੇ ਸਮਝ ਲਓ ਕਿ ਲਗਭਗ ਇੱਕੀ ਕਰੋੜ ਰੁਪਇਆ ਬਚਣਾ ਸੀ ਸਰਕਾਰ ਦਾ, ਕਿਉਂਕਿ ਤਰਵੰਜਾ ਕਰੋੜ ਦੀ ਖਰੀਦ ਹੈ ਇਹ, ਤਾਂ ਫਿਰ ਇੱਕੀ ਕਰੋੜ ਰੁਪਇਆ ਬਚ ਜਾਣਾ ਸੀ। ਚਲੋ ਉਹ ਇਹਨਾਂ ਨੇ ਨਹੀਂ ਬਚਾਇਆ, ਇਹਨਾਂ ਨੇ ਕਿਉਂ ਨਹੀਂ ਬਚਾਇਆ ਇਹਦਾ ਜਵਾਬਦੇਹ ਹੁਣ ਸਰਕਾਰ ਹੈ। ਜਿਹੜੇ ਬੰਦੇ ਨੇ ਮੈਨੂੰ ਦੱਸੀ ਉਹਨੇ ਇਹ ਵੀ ਨਾਲ ਕਿਹਾ ਕਿ ਰਾਜਵੀਰ ਸਿੰਘ ਘੁੰਮਣ ਜਿਹੜਾ ਓ ਐਸ ਡੀ ਹੈ ਚੀਫ ਮਿਨਿਸਟਰ ਦਾ, ਇਹਨੂੰ ਦੋ ਇਨੋਵਾ ਟੋਯੋਟਾ ਇਨੋਵਾ ਗੱਡੀਆਂ ਬਤੌਰ ਗਿਫਟ ਵੀ ਦਿੱਤੀਆਂ ਗਈਆਂ ਇਸੇ ਹੀ ਡੀਲ ਦੇ ਵਿੱਚ। ਇਹ ਹੁਣ ਸਾਰਾ ਕੁਝ ਜੋ ਮੈਂ ਉਠਾ ਰਿਹਾ ਨਾ ਜੀ, ਦੇਖੋ ਇਹ ਜਾਂਚ ਦਾ ਵਿਸ਼ਾ ਬਣਦਾ ਵਾ, ਇਹਦੀ ਕੋਈ ਨਿਰਪੱਖ ਜਾਂਚ ਹੋਵੇਗੀ ਤਾਂ ਆਪਣੇ ਆਪ ਕਿ ਸਰਕਾਰ ਨੇ ਇਹ ਫੁੱਲ ਪੇਮੈਂਟ ਕਿਉਂ ਕੀਤੀ, ਜਦ ਆਮ ਸਧਾਰਨ ਕਸਟਮਰਸ ਨੂੰ ਡਿਸਕਾਊਂਟ ਦਿੱਤਾ ਜਾਂਦਾ ਤੇ ਸਰਕਾਰ ਨੂੰ ਤਾਂ ਉਹਦੇ ਨਾਲੋਂ ਜ਼ਿਆਦਾ ਡਿਸਕਾਊਂਟ ਮਿਲ ਸਕਦਾ ਸੀਗਾ।
ਜੀ।
ਸੋ ਜਿਹੜੇ ਲੋਕ ਲੋਕ ਕਹਿੰਦੇ ਸੀ ਜੀ ਭਗਵੰਤ ਮਾਨ, ਸ਼ਾਇਦ ਮੈਂ ਇੱਕ ਸੁਣ ਰਿਹਾ ਸੀ ਕਿਸੇ ਦੀ ਵੀਡੀਓ ਕਿ ਭਗਵੰਤ ਮਾਨ ਨੇ ਵਾਅਦਾ ਕੀਤਾ ਸੀਗਾ ਕਿ ਜੇ ਕਿਸੇ ਕਿਸੇ ਤਰ੍ਹਾਂ ਦੀ ਕੋਈ ਕਰਪਸ਼ਨ ਦੇ ਪੈਸੇ ਇੱਕ ਪਾਸੇ ਪਏ ਹੋਣ ਤੇ ਇੱਕ ਪਾਸੇ ਸਲਫਾਸ ਦੀ ਗੋਲੀ ਹੋਵੇ ਤੇ ਮੈਂ ਸਲਫਾਸ ਦੀ ਗੋਲੀ ਖਾਊਂਗਾ। ਚਲੋ ਸਲਫਾਸ ਦੀ ਗੋਲੀ ਨਾ ਖਾਇਓ, ਹਲੇ ਤੋਂ ਤੁਹਾਡਾ ਉਮਰ ਵੀ ਘੱਟ ਹੈ ਤੇ ਲੋੜ ਵੀ ਸ਼ਾਇਦ ਥੋੜੀ ਬਹੁਤੀ ਪੋਲਿਟਿਕਸ ਵਿੱਚ ਬਕਾਇਆ ਰਹਿ ਜੂਗੀ। ਤੁਸੀਂ ਇੱਕ ਕੰਮ ਕਰੋ, ਤੁਸੀਂ ਜਾਂਚ ਕਰਵਾ ਕਰਾਓ ਇਹਦੀ, ਔਰ ਜਾਂਚ should be from some impartial agency, ਜਿਹੜੀ ਕਿ ਹੁਣ ਤੁਹਾਡੇ ਕੋਲ ਹੈ ਨਹੀਂ, ਕਿਉਂਕਿ ਤੁਹਾਡੀ ਪੁਲਿਸ ਤੇ ਤੁਹਾਡੀ ਵਿਜੀਲੈਂਸ ਤਾਂ ਤੁਹਾਡੀ ਜਾਂਚ ਨਹੀਂ ਕਰੇਗੀ। You should refer this matter to C B I. Punjab the chief minister competent ਆ ਕਿ ਉਹ ਖੁਦ ਸੀਬੀਆਈ ਨੂੰ ਰੈਫਰ ਕਰ ਦੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮਨਿੰਦਰ ਜੀ ਹੋ ਜਾਵੇਗਾ।
ਇਹ ਮਤਲਬ ਜਿਵੇਂ ਤੁਸੀਂ ਗੱਲ ਕਿਹਾ ਕਿ ਭਗਵੰਤ ਸਿੰਘ ਮਾਨ ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਇੰਨਾ ਸੀ ਕਿ ਉਹ ਕਹਿੰਦੇ ਸੀ ਕਿ ਇੱਕ ਪਾਸੇ ਸਲਫਾਸ, ਇੱਕ ਪਾਸੇ ਭ੍ਰਿਸ਼ਟਾਚਾਰ ਦੇ ਪੈਸੇ। ਜਿਹੜੀ ਆ ਸਰਕਾਰ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਸੀ, ਜਿਵੇਂ ਤੁਸੀਂ ਦੋ ਬਿੱਲ ਪੇਸ਼ ਕੀਤੇ ਹੋਏ ਆ, ਫਿਰ ਮਤਲਬ ਉਹ ਇਮਾਨਦਾਰੀ ਕਿੱਧਰ ਗਈ?
ਨਹੀਂ, ਉਹ ਇਮਾਨਦਾਰ ਤਾਂ ਹੈ ਹੀ ਨਹੀਂ ਜੀ। ਐਕਚੁਅਲੀ ਦੇਖੋ ਗੱਲ ਇਹ ਆ ਕਿ ਘੁਟਾਲੇ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੇ ਨੇ। ਸ਼ਰਾਬ ਘੁਟਾਲਾ ਜਿਹੜਾ ਦਿੱਲੀ ਦਾ ਫੜਿਆ ਗਿਆ ਦੋ ਹਜ਼ਾਰ ਕਰੋੜ ਦਾ, ਉਹ same policy, same commission, same ਬੰਦੇ ਪੰਜਾਬ ਦੇ ਵਿੱਚ ਆਏ ਨੇ, ਤਾਂ ਉਹਦੀ ਜਾਂਚ ਕੌਣ ਕਰਾਊਗਾ? ਲਾਈਕਵਾਈਜ਼ ਇਹਨਾਂ ਦੇ ਐਮਐਲਏਜ਼, ਇਹਨਾਂ ਦੇ ਮਿਨਿਸਟਰਸ ਦੇ ਉੱਤੇ ਕਿੰਨੇ ਐਲੀਗੇਸ਼ਨਸ ਲੱਗੇ ਔਰ ਕਿੰਨੇ ਲੋਕਾਂ ਨੇ ਗੱਲਾਂ ਕੀਤੀਆਂ, ਲੇਕਿਨ ਕਿਸੇ ਵੀ ਮੁੱਦੇ ਤੇ ਜਾਂਚ ਨਹੀਂ ਹੋਈ। ਜਾਂਚ ਸਿਰਫ ਹੋਈ ਵਿਰੋਧੀਆਂ ਦੇ ਖਿਲਾਫ, ਔਰ ਉਹ ਵੀ ਇੱਕ ਬਦਲਾਖੋਰੀ ਦੇ ਤਹਿਤ। ਔਰ ਪਿਛਲੇ ਸਾਢੇ ਤਿੰਨ ਸਾਲ ਦੇ ਰਾਜ ਵਿੱਚ ਭਗਵੰਤ ਮਾਨ ਕਿਸੇ ਈਵਨ let's say corruption ਦੇ ਜਿਹੜੇ ਮੁਕੱਦਮੇ ਦਰਜ ਕੀਤੇ, ਇੱਕ ਪੰਜ ਪੈਸੇ ਵਾਪਸ ਜਮ੍ਹਾਂ ਨਹੀਂ ਕਰਾ ਸਕਿਆ। ਜਿਹੜਾ ਕਹਿੰਦਾ ਸੀ ਮੈਂ ਇਹਨਾਂ ਦੇ ਖਜ਼ਾਨਿਆਂ ਚੋਂ ਕੱਢ ਕੇ ਪੈਸੇ ਤੇ ਪੰਜਾਬ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਉਂਗਾ, ਉਹ ਕੁਝ ਨਹੀਂ ਹੋ ਸਕਿਆ। ਇਹਨਾਂ ਦੀ ਇਮਾਨਦਾਰੀ ਤਾਂ, ਇੰਟੈਗ੍ਰਿਟੀ ਤਾਂ ਪਹਿਲਾਂ ਹੀ ਡਾਊਟਫੁਲ ਸੀ, ਪਰ ਹੁਣ ਤਾਂ ਸਿੱਧਾ ਸਿੱਧਾ ਹੋਮ ਡਿਪਾਰਟਮੈਂਟ ਤੇ ਔਰ ਹੋਮ ਮਿਨਿਸਟਰ ਤੇ, ਜਿਹਦਾ ਇੰਚਾਰਜ ਭਗਵੰਤ ਮਾਨ ਆ, ਇਹ ਜਵਾਬਦੇਹੀ ਉਹਦੇ ਤੇ ਆ ਗਈ ਆ। ਹੁਣ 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 ਸਵਾਲ ਦੇਖਦੇ ਆ ਕਿ ਕਿੰਨੀ ਕੁ ਪਾਰਦਰਸ਼ਤਾ ਰੱਖਦੇ ਨੇ, ਕਿੰਨਾ ਕੁ ਹੌਸਲਾ ਰੱਖਦੇ ਨੇ, ਕੀ ਆਪਣੇ ਆਪ ਆਪਣੇ ਖਿਲਾਫ ਕੋਈ ਜਾਂਚ ਦੇ ਆਦੇਸ਼ ਦੇਣ ਵਾਲੇ ਹੈਗੇ ਨੇ, ਤੇ ਜੇ ਨਹੀਂ ਹੈਗੇ ਤਾਂ ਸਮਝਿਆ ਜਾਊਗਾ ਕਿ ਘੁਟਾਲਾ ਵਾ ਔਰ ਇਹਨਾਂ ਨੇ ਪੈਸੇ ਖਾਦੇ ਨੇ ਜੀ।
ਜੀ ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
I'm grateful, ਧੰਨਵਾਦ।